ਅਹ ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤਾਂ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹਨੂੰ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ।
ਕੀ ਹਾਲਾਤ ਨੇ ਲੇਡੀ, ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ ਹੈ?
ਅਹ ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਅਹ ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ
ਸਰ, ਜਿਹੜਾ ਮੇਲਾ ਹੈਗਾ ਇਹਦੇ ਉੱਪਰ ਐਨਓਸੀ ਸਾਰੀ ਲਿੱਤੀਆਂ ਵੀ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ।
ਸੇਫਟੀ ਇਕਵਿਪਮੈਂਟਸ ਵੀ ਨਹੀਂ ਨਜ਼ਰ ਆ ਰਹੀ ਜੀ ਕਿਤੇ ਕੋਈ ਫਾਇਰ ਨੂੰ ਲੈ ਕੇ ਸੇਫਟੀ ਇਕਵਿਪਮੈਂਟ?
ਅਹ ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਅਹ ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂਗੇ।
ਸਰ, ਕੋਈ ਮੈਨੇਜਮੈਂਟ ਦਾ ਜਿਹੜਾ ਉਰੇ ਹੈਗਾ ਤੁਹਾਨੂੰ ਕੋਈ ਮਿਲੇ ਜੀ? ਕੋਈ ਉਰੇ ਦਿਖ ਨਹੀਂ ਰਿਹਾ ਜੀ ਮੈਨੇਜਮੈਂਟ ਦਾ। ਤੁਸੀਂ
ਮੈਨੇਜਮੈਂਟ ਨਾਲ ਕੰਟੈਕਟ ਕਰ ਰਹੇ ਹਾਂ, ਆ ਰਹੇ ਆਪਣੇ।
ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਅੱਗੇ ਇਹਨਾਂ ਤੇ ਜੀ?
ਜੋ ਵੀ ਬਣਦਾ ਹੋਊਗਾ ਜੀ।
ਸਰ, ਹਜੇ ਪਤਾ ਲੱਗਿਆ ਜੀ ਜੋ ਇੰਜਰਡ ਹੋਏ ਆ ਉਹ ਪਟਿਆਲਾ ਦੇ ਆ ਤੇ ਕੌਣ ਨੇ, ਇਸ ਤਰ੍ਹਾਂ ਦਾ ਪਤਾ ਲੱਗਿਆ ਕੁਛ?
ਨਹੀਂ ਬ੍ਰਦਰ, ਅਜੇ ਕੁਝ ਨਹੀਂ ਪਤਾ ਆਪਾਂ ਨੂੰ, ਜੇ ਮ, ਬਿਲਕੁਲ ਇਨੀਸ਼ੀਅਲ ਸਟੇਜ ਤੇ ਆਪਾਂ ਖੜੇ। ਅਹ ਇਹ ਜੀ ਕੁਮਾਰ ਸਭਾ ਗਰਾਊਂਡ ਦੇ ਵਿੱਚ ਇੱਕ ਮੇਲਾ ਚੱਲ ਰਿਹਾ, ਜਿਹਦੇ ਵਿੱਚ ਸਾਨੂੰ ਇਹਨਾਂ ਇਨਫੋਰਮੇਸ਼ਨ ਆਈ ਸੀ ਕੋਈ ਝੂਲੇ ਦੇ ਵਿੱਚ ਦਿੱਕਤ ਆਈ ਹੈ ਤਾਂ ਉਹਦੇ ਕਰਕੇ ਦੋ ਲੇਡੀਜ਼ ਨੂੰ ਸੱਟ ਵੱਜੀ ਹੈ, ਤੇ ਉਹਨੂੰ ਚੀਜ਼ ਨੂੰ ਇੱਥੇ ਮੌਕੇ ਤੇ ਆਏ ਹਾਂ, ਵੈਰੀਫਾਈ ਕਰ ਰਹੇ।
ਕੀ ਹਾਲਾਤ ਨੇ ਲੇਡੀ, ਕਿੰਨੇ ਜਣੇ ਸੀਗੇ ਜਿਹਨੇ ਸੱਟ ਵੱਜੀ ਹੈ?
ਅਹ ਦੋ ਲੇਡੀਜ਼ ਦੇ ਹੁਣ ਤੱਕ ਜੋ ਸਾਹਮਣੇ ਆਈ ਹੈ ਚੀਜ਼ ਜੀ, ਦੋ ਲੇਡੀਜ਼ ਦੇ ਸੱਟਾਂ ਵੱਜੀਆਂ ਨੇ, ਵਰਧਮਾਨ ਹਸਪੀਟਲ ਦੇ ਵਿੱਚ ਹੈਗੇ ਆ ਉਹ।
ਕਾਰਨ ਕੀ ਰਹੇ ਝੂਲੇ 'ਚ ਕੋਈ?
ਅਹ ਫਿਲਹਾਲ ਤੱਕ ਤਾਂ ਨਹੀਂ ਹੈ ਮੈਂ ਇਹਦੇ ਬਾਰੇ ਕਮੈਂਟ ਕਰ ਸਕਦਾ, ਮੈਂ ਮੌਕੇ ਤੇ ਪਹੁੰਚਿਆ।
ਸਰ, ਜਿਹੜਾ ਮੇਲਾ ਹੈਗਾ ਇਹਦੇ ਉੱਪਰ ਐਨਓਸੀ ਸਾਰੀ ਲਿੱਤੀਆਂ ਵੀ ਇਹਨਾਂ ਨੇ, ਪਰਮਿਸ਼ਨਸ ਹੈਗੀਆਂ ਇਹਨਾਂ ਕੋਲ?
ਇਹ ਚੀਜ਼ ਸਾਰੀਆਂ ਚੀਜ਼ਾਂ ਵੈਰੀਫਾਈ ਹੋਣਗੀਆਂ।
ਸੇਫਟੀ ਇਕਵਿਪਮੈਂਟਸ ਵੀ ਨਹੀਂ ਨਜ਼ਰ ਆ ਰਹੀ ਜੀ ਕਿਤੇ ਕੋਈ ਫਾਇਰ ਨੂੰ ਲੈ ਕੇ ਸੇਫਟੀ ਇਕਵਿਪਮੈਂਟ?
ਅਹ ਮਤਲਬ ਕਿ ਮੈਂ ਮੌਕੇ ਤੇ ਪਹੁੰਚਿਆ ਹੀ ਹਾਂ, ਅਹ ਜਿਵੇਂ ਵੈਰੀਫਾਈ ਹੋ ਕੇ ਜੋ ਵੀ ਬਣਦਾ ਹੋਊਗਾ ਕਰ ਲਾਂਗੇ।
ਸਰ, ਕੋਈ ਮੈਨੇਜਮੈਂਟ ਦਾ ਜਿਹੜਾ ਉਰੇ ਹੈਗਾ ਤੁਹਾਨੂੰ ਕੋਈ ਮਿਲੇ ਜੀ? ਕੋਈ ਉਰੇ ਦਿਖ ਨਹੀਂ ਰਿਹਾ ਜੀ ਮੈਨੇਜਮੈਂਟ ਦਾ। ਤੁਸੀਂ
ਮੈਨੇਜਮੈਂਟ ਨਾਲ ਕੰਟੈਕਟ ਕਰ ਰਹੇ ਹਾਂ, ਆ ਰਹੇ ਆਪਣੇ।
ਕਿਸ ਤਰੀਕੇ ਦੀ ਕਾਰਵਾਈ ਕੀਤੀ ਜਾਏਗੀ ਅੱਗੇ ਇਹਨਾਂ ਤੇ ਜੀ?
ਜੋ ਵੀ ਬਣਦਾ ਹੋਊਗਾ ਜੀ।
ਸਰ, ਹਜੇ ਪਤਾ ਲੱਗਿਆ ਜੀ ਜੋ ਇੰਜਰਡ ਹੋਏ ਆ ਉਹ ਪਟਿਆਲਾ ਦੇ ਆ ਤੇ ਕੌਣ ਨੇ, ਇਸ ਤਰ੍ਹਾਂ ਦਾ ਪਤਾ ਲੱਗਿਆ ਕੁਛ?
ਨਹੀਂ ਬ੍ਰਦਰ, ਅਜੇ ਕੁਝ ਨਹੀਂ ਪਤਾ ਆਪਾਂ ਨੂੰ, ਜੇ ਮ, ਬਿਲਕੁਲ ਇਨੀਸ਼ੀਅਲ ਸਟੇਜ ਤੇ ਆਪਾਂ ਖੜੇ।